ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਡੰਡੌਤ ਬੰਧਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਪੈਂਤਾਲੀ ਪੈਂਤਾਲੀਸਵਾਂ ਬਚਨ। ਮੂਲ ਬਚਨ ਪੰਤਾਲੀਵਾਂ, ਧੀ ਦੀ ਕਮਾਈ ਧਨ ਬਿਖ ਕਰ ਜਾਣਨਾ। ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪੈਂਤਾਲੀਸਵਾਂ ਬਚਨ। ਦੋਹਰਾ। ਸੁਤਾ ਕਮਾਈ ਦਰਬ ਬਿਖ ਜਾਣੈ ਇਹ ਗੁਰ ਬੈਨ। ਗੁਰ ਪ੍ਰਸੰਨਤਾ ਸਿੱਖ ਪਰ ਹੋਏ ਅਧਿਕ ਮਨ ਚੈਨ। ਮੂਲ ਬਚਨ, ਧੀ ਦੀ ਕਮਾਈ ਧਨ ਬਿਖ ਕਰ ਜਾਣਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਪਿਛਲੇ ਦਿਨਾਂ ਤੋਂ ਲੈ ਕਰਕੇ ਹਰ ਰੋਜ਼ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਵੱਲੋਂ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਕੀਤੇ ਬਵੰਜਾ ਬਚਨਾਂ ਨੂੰ ਸ਼ਰਵਣ ਕਰਦੇ ਆ ਰਹੇ ਹੋ। ਅੱਜ ਆਪਾਂ ਪੰਤਾਲੀਵਾਂ ਬਚਨ ਸ਼ਰਵਣ ਕਰਨਾ ਹੈ। ਪੰਤਾਲੀਵਾਂ ਮੂਲ ਬਚਨ ਹੈ, ਧੀ ਦੀ ਕਮਾਈ ਧਨ ਬਿਖ ਕਰ ਜਾਣਨਾ, ਭਾਵ ਧੀ ਦੀ ਕਮਾਈ ਨਾ ਖਾਣਾ। ਮਹਾਰਾਜ ਜੀ ਨੇ, ਮਹਾਂਪੁਰਸ਼ਾਂ ਨੇ ਇਸ ਨੂੰ ਛੰਦਾਬੰਦੀ ਦੇ ਵਿੱਚ ਇਉਂ ਪਰੋਣਾ ਕੀਤਾ। ਦੋਹਰਾ। ਸੁਤਾ ਕਮਾਈ ਦਰਬ ਬਿਖ ਜਾਣੈ ਇਹ ਗੁਰ ਬੈਨ। ਗੁਰ ਪ੍ਰਸੰਨਤਾ ਸਿੱਖ ਪਰ ਹੋਏ ਅਧਿਕ ਮਨ ਚੈਨ।
ਮਹਾਂਪੁਰਸ਼ ਦੱਸਦੇ ਹਨ ਕਿ ਗੁਰੂ ਜੀ ਦਾ ਇਹ ਬਚਨ ਹੈ ਕਿ ਧੀ ਦੀ ਖੱਟੀ ਕਮਾਈ ਦਰਬ ਪੈਸੇ ਨੂੰ ਨਹੀਂ ਖਾਣਾ, ਉਹਨੂੰ ਜ਼ਹਿਰ ਕਰਕੇ ਜਾਣਨਾ ਹੈ। ਜਿਹੜਾ ਇਉਂ ਕਰੇਗਾ, ਜਿਹੜਾ ਇਉਂ ਜਾਣੇਗਾ ਵੀ ਇਹ ਬਿੱਖ ਹੈ, ਮੈਂ ਧੀ ਦੀ ਕਮਾਈ ਨਹੀਂ ਖਾਣੀ, ਗੁਰੂ ਸਾਹਿਬ ਜੀ ਦੀ ਉਹਦੇ ਉੱਪਰ ਖੁਸ਼ੀ ਹੋਵੇਗੀ, ਪ੍ਰਸੰਨਤਾ ਹੋਵੇਗੀ ਤੇ ਉਸ ਸਿੱਖ ਦੇ ਮਨ ਨੂੰ ਅਧਿਕ ਬਹੁਤ ਚੈਨ ਸੁੱਖ ਹੋਵੇਗਾ। ਮਹਾਰਾਜ ਜੀ ਫਰਮਾਨ ਕਰਦੇ ਹਨ, ਪ੍ਰਮਾਣ ਦਿੰਦੇ ਹਨ ਰਹਿਤਨਾਮਾ ਭਾਈ ਨੰਦ ਲਾਲ ਜੀ ਦੇ ਵਿੱਚੋਂ, ਧੀ ਭੈਣ ਕਾ ਪੈਸਾ ਖਾਏ, ਗੋਬਿੰਦ ਸਿੰਘ ਧੱਕੇ ਜਮ ਲਾਏ। ਜਿਹੜਾ ਧੀ ਭੈਣ ਦੀ ਕਮਾਈ ਦੇ ਉੱਪਰ ਆਪਣੀ ਗੁਜ਼ਾਰਾ ਕਰਦਾ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸੇਵਾਦਾਰ ਭਾਈ ਨੰਦ ਲਾਲ ਜੀ ਕਹਿ ਰਹੇ ਨੇ, ਕਹਿੰਦੇ ਭਾਈ ਉਹਨੂੰ ਜਮਾਂ ਦੇ ਧੱਕੇ ਪੈਣਗੇ। ਇਹ ਆਪ ਜੀ ਨੇ ਪੈਂਤਾਲੀ ਸਾਲ ਪੰਤਾਲੀਵਾਂ ਜਿਹੜਾ ਵਚਨ ਸ਼ਰਵਣ ਕੀਤਾ ਹੈ, ਧੀ ਭੈਣ ਦੀ ਕਮਾਈ ਨਹੀਂ ਖਾਣੀ, ਇਸ ਧਨ ਨੂੰ ਬਿਖ ਕਰਕੇ ਜਾਣਨਾ ਜੀ। ਸੋ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਰਹਿ ਜਾਂਦੀਆਂ ਨੇ। ਸਤਿਗੁਰੂ ਜੀ ਆਪ ਸੰਗਤਾਂ ਬਖਸ਼ਣ ਯੋਗ ਹੋ, ਸੋ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਉਣਾ ਕਰੋ। ਮਹਾਂਪੁਰਸ਼ਾਂ ਦੀ ਕੀਤੀ ਹੋਈ ਇਸ ਮਿਹਨਤ ਨੂੰ ਸਾਰੇ ਸਿੱਖ ਜਗਤ ਦੇ ਵਿੱਚ ਪਹੁੰਚਣਾ ਚਾਹੀਦਾ ਹੈ ਜੀ। ਗੱਜ ਕੇ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।